ਚੱਕਰ ਸੀ ਇਹਨਾਂ ਬਹੁਤ ਆ ਰਹੇ ਸੀ। ਜਦੋਂ ਚੱਕਰ ਤਾਂ ਆਉਂਦੇ ਸੀ, ਜਿਵੇਂ ਸਿਰ ਇਸ ਤਰ੍ਹਾਂ ਝੁਕਾਉਂਦੇ ਸੀ ਤੇ ਤਾਂ ਵੀ ਚੱਕਰ ਆਉਂਦੇ ਸੀ ਇਹਨਾਂ ਨੂੰ। ਹੁਣੇ ਬੈਠੇ ਬੈਠੇ ਮਤਲਬ ਇਹਨਾਂ ਨੂੰ ਇਸ ਤਰ੍ਹਾਂ ਕੀਤਾ, ਚੱਕਰ ਆ ਰਹੇ ਸੀ। ਵੈਸੇ ਚੱਕਰ ਆ ਰਹੇ, ਕਹਿੰਦੇ ਵੈਸੇ ਆਮ ਨਾਰਮਲ ਆ ਰਹੇ ਸੀ। ਹੱਥ ਨਾਲ ਪੁਆਇੰਟ ਕੀਤੇ ਜਿਹੜੇ ਕਿ ਉਹ ਇਹਨਾਂ ਚੱਕਰ ਆਣੇ ਹੁਣੇ ਠੀਕ ਹੋ ਗਏ ਤੁਹਾਡੇ ਸਾਹਮਣੇ। ਇਹਦਾ ਹੱਥ ਨਾਲ ਕੀਤਾ ਸੀ। ਲੱਤ ਤੇ ਦਰਦ ਆ ਰਹੀ, ਗੋਡੇ 'ਚ ਦਰਦ ਆ ਰਹੀ ਸੀ, ਉਹ ਹੱਥ ਨਾਲ ਹੀ ਦਸ ਮਿੰਟ ਲਾਏ, ਦਸ ਮਿੰਟ ਦੇ ਨਾਲ ਲੱਤ ਵੀ ਹਲਕੀ ਹੋ ਗਈ ਆ, ਉਹ ਗੋਡੇ 'ਚ ਵੀ ਦਰਦ ਠੀਕ ਹੋ ਗਈ ਆ। ਨਰਵਸ ਸਿਸਟਮ ਬੰਦ ਹੁੰਦਾ ਹੈ, ਉਹ ਬਲੌਕ ਹੋ ਜਾਂਦਾ, ਉਸੇ ਪੁਆਇੰਟਸ ਖੋਲੇ ਜਾਂਦੇ। ਪੁਆਇੰਟ ਖੋਲ੍ਹਣ ਦਾ ਜਿਹੜਾ ਕਿ ਨਰਵਸ ਸਿਸਟਮ ਜਿਹੜਾ ਬਲੱਡ ਫਲੋ ਹੋ ਜਾਂਦਾ, ਉਹਦੇ ਨਾਲ ਉਹ ਦਰਦ ਠੀਕ ਹੋ ਜਾਂਦੀ ਹੈ। ਉਹ cervical ਕੇ ਕਾਰਨ ਚੱਕਰ ਹੁੰਦੇ ਆ, ਇੱਥੇ ਸਾਰਾ ਬਲੌਕ ਹੁੰਦਾ ਹੈ। ਉਹ ਨਰਵਸ ਸਿਸਟਮ ਜਿਹੜਾ ਕਿ ਖੋਲਿਆ ਗਿਆ, ਹੁਣ ਤੁਹਾਡੇ ਸਾਹਮਣੇ ਹੱਥ ਨਾਲ ਪੁਆਇੰਟ ਖੋਲੇ ਹੁੰਦੇ, ਮਤਲਬ ਉਹ ਪੁਆਇੰਟ ਖੋਲ੍ਹਣ ਦਾ ਜਿਹੜਾ ਕਿ ਨਰਵਸ ਸਿਸਟਮ ਚੱਲਿਆ, ਉਹਦਾ ਬਲੱਡ ਚੱਲ ਪਿਆ, ਉਹ ਚੱਕਰ ਆਣੇ ਠੀਕ ਹੋਏ। ਇਹ ਲਾਈਫ ਟਾਈਮ ਲਈ ਠੀਕ ਹੋਏ ਹੈ।
ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ, ਤਕਰੀਬਨ ਜ਼ਿਆਦਾਤਰ ਲੋਕ ਇਸ ਦੇ ਨਾਲ ਪੀੜਤ ਆ। ਤਾਂ ਕੀ ਬਿਨਾਂ ਦਵਾਈਆਂ ਤੋਂ, ਬਿਨਾਂ ਕਿਸੇ ਟ੍ਰੀਟਮੈਂਟ ਤੋਂ, ਇਸ ਤਰੀਕੇ ਜਿੱਦਾਂ ਤੁਸੀਂ ਨਾਰਮਲ ਇੱਕ ਅ, ਜਿਹੜਾ ਪੁਸ਼ ਕਰ ਰਹੇ ਹੋ ਚੀਜ਼ ਨੂੰ, ਉਹਦੇ ਨਾਲ ਸੋਲਵ ਹੋ ਜਾਂਦੀ ਹੈ?
ਗੋਡੇ ਗੋਡੇ ਇਸ ਤਰੀਕੇ ਨਾਲ ਵੀ ਇਸ ਤਰ੍ਹਾਂ ਵੀ ਹੈ, ਉਹ ਗੋਡੇ ਵੀ ਸਿੱਧੇ ਹੋ ਜਾਂਦੇ ਆ।
ਬੈਂਡ ਨਹੀਂ।
ਇਸ ਤਰੀਕੇ ਨਾਲ ਵੀ ਮਤਲਬ ਉਹ ਹੋ ਜਾਂਦੇ।
ਬਿਨਾਂ ਕਿਸੇ ਦਵਾਈ ਤੋਂ ਜੀ?
ਹਾਂ, ਬਿਨਾਂ ਹੀ ਕਿਸੇ ਦਵਾਈ ਤੋਂ।
ਇਹ ਤਾਂ ਨਹੀਂ ਹੈ ਕਿ ਸ਼ਾਰਟ ਟਾਈਮ ਦਾ ਇਲਾਜ ਹੋਵੇ, ਘਰੇ ਜਾਣ, ਉਸ ਤੋਂ ਬਾਅਦ ਫੇਰ ਦਿੱਕਤ ਆ ਜਾਵੇ? ਡਾਕਟਰ ਸਾਹਿਬ ਕਹਿ ਰਹੇ ਤੁਹਾਨੂੰ ਦਿੱਕਤ ਸੀਗੀ ਤੇ ਹੁਣ ਇਹਨਾਂ ਨੇ ਜੋ ਅ, ਤੁਹਾਡੇ ਮਾਲਿਸ਼ ਵਗੈਰਾ ਕੀਤੀ ਹੈ ਜਿੱਦਾਂ, ਉਹਦੇ ਨਾਲ ਸੈੱਟ ਹੋ ਗਈ ਹੈ ਦਿੱਕਤ ਤੁਹਾਡੀ ਪ੍ਰੋਬਲਮ?
ਹਾਂਜੀ ਹਾਂਜੀ, ਸੈੱਟ ਹੋ ਗਈ ਜੀ।
ਹੁਣ ਅ, ਕਰ ਸਕਦੇ ਹੋ ਉਹਦਾ ਸਿਰ ਨੀਵਾਂ ਜੀ? ਤੁਸੀਂ ਕਰਕੇ ਦਿਖਾ ਸਕਦੇ ਹੋ? ਤਾਂ ਬਿਲਕੁਲ ਜੀ, ਇਹ ਮਾਤਾ ਜੀ ਦੇਖ ਸਕਦੇ ਹੋ। ਇਹ ਦਿੱਕਤ ਜੋ ਆ ਰਹੀ ਸੀ, ਇਸ ਤਰੀਕੇ ਨਹੀਂ ਕਰ ਪਾਉਂਦੀ, ਨੀਵੇਂ ਨਹੀਂ ਸੀ ਹੋ ਪਾਉਂਦੀ?
ਐਵੇਂ ਜਦ ਮੈਂ ਥੱਲੇ ਨੂੰ ਐਂ ਨਿੰਮਦੀ ਸੀ, ਮੈਨੂੰ ਕੁਛ ਦੀਂਦਾ ਨਹੀਂ ਸੀ ਹੈਗਾ।
ਅੱਛਾ ਜੀ।
ਅੱਖਾਂ ਮੂਹਰੇ ਹਨੇਰੀ ਹੋਈ ਆ ਜਾਂਦੀ ਸੀ।
ਹੁਣ ਠੀਕ ਹੈ ਜੀ?
ਹਾਂਜੀ, ਹੁਣ ਠੀਕ ਹੈ ਜੀ।
ਇਸ ਸਮੇਂ ਗੋਲਡਨ ਹੱਟ ਦੇ ਵਿੱਚ ਮੌਜੂਦ ਹਾਂ। ਦੱਸਦੇ ਕਿ ਸਾਹਨੇਵਾਲ ਦੇ ਨਜ਼ਦੀਕ ਜੋ ਗੋਲਡਨ ਹੱਟ ਢਾਬਾ, ਉੱਥੇ ਆ ਤੇ ਇੱਥੇ ਇੱਕ ਚੈੱਕਅਪ ਕੈਂਪ ਲਗਾਇਆ ਗਿਆ ਤੇ ਨਾਲ ਖੂਨਦਾਨ ਦਾ ਕੈਂਪ ਹੈ ਤੇ ਇੱਥੇ ਇੱਕ ਵੈਦ ਸਾਹਿਬ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਜਿਹੜੇ ਮਰੀਜ਼ ਇੱਥੇ ਆ ਰਹੇ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤੇ ਇਹ ਮਾਤਾ ਜੀ ਨੇ, ਇਹਨਾਂ ਨੂੰ ਅ, ਚੱਕਰ ਆਉਣ ਦੀ ਜਿਹੜੀ ਦਿੱਕਤ ਆ ਤੇ ਲੱਤ ਦੇ ਵਿੱਚ ਕਾਫੀ ਦਰਦ ਕਹਿੰਦੇ ਰਹਿੰਦਾ ਸੀ ਤੇ ਡਾਕਟਰ ਸਾਹਿਬ ਉਹਨਾਂ ਨੇ ਇਲਾਜ ਕੀਤਾ ਵਾ, ਕਹਿੰਦੇ ਹੁਣ ਕਾਫੀ ਫਰਕ ਆ। ਤੇ ਡਾਕਟਰ ਸਾਹਿਬ ਉਹਨਾਂ ਨੇ ਦਾਅਵਾ ਕੀਤਾ, ਕਹਿੰਦੇ ਜੀ ਕਿ ਜਿਹੜੇ ਚੱਕਰ ਦੀ ਦਿੱਕਤ ਆ ਰਹੀ ਸੀ ਇਹਨਾਂ ਨੂੰ, ਉਹ ਹੁਣ ਲਾਈਫ ਟਾਈਮ ਲਈ ਇਹਨਾਂ ਦੀ ਸੋਲਵ ਹੋ ਚੁੱਕੀ ਆ। ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ ਤੇ ਕਿੱਥੋਂ?
ਮੇਰਾ ਨਾਮ ਵੈ ਚਰਨਜੀਤ ਸਿੰਘ ਮੈਂ ਮੋਗੇ ਤੋਂ ਬਿਲੋਂਗ ਕਰਦਾ ਜੀ।
ਜੀ। ਤੁਸੀਂ ਕਿਹਾ ਜੀ ਕਿ ਇਹਨਾਂ ਨੂੰ ਚੱਕਰ ਦੀ ਦਿੱਕਤ ਸੀਗੀ, ਉਹ ਲਾਈਫ ਟਾਈਮ ਲਈ ਸੋਲਵ ਹੋ ਗਈ।
ਹਾਂਜੀ, ਉਹ ਮਤਲਬ ਇਹ ਚੱਕਰ ਸੀ ਇਹਨਾਂ ਬਹੁਤ ਆ ਰਹੇ ਸੀ। ਜਦੋਂ ਚੱਕਰ ਤਾਂ ਆਉਂਦੇ ਸੀ, ਜਿਵੇਂ ਸਿਰ ਇਸ ਤਰ੍ਹਾਂ ਝੁਕਾਉਂਦੇ ਸੀ ਤੇ ਤਾਂ ਵੀ ਚੱਕਰ ਆਉਂਦੇ ਸੀ ਇਹਨਾਂ ਨੂੰ। ਹੁਣੇ ਬੈਠੇ ਬੈਠੇ ਮਤਲਬ ਇਹਨਾਂ ਨੂੰ ਇਸ ਤਰ੍ਹਾਂ ਕੀਤਾ, ਚੱਕਰ ਆ ਰਹੇ ਸੀ। ਵੈਸੇ ਚੱਕਰ ਆ ਰਹੇ, ਕਹਿੰਦੇ ਵੈਸੇ ਆਮ ਨਾਰਮਲ ਆ ਰਹੇ ਸੀ। ਮੈਂ ਹੱਥ ਦੇ ਨਾਲ ਪੁਆਇੰਟ ਦਿੱਤੇ, ਮੈਂ ਨਹੀਂ ਕਹਿੰਦਾ, ਪਰਮਾਤਮਾ ਕਰਦਾ ਜੀ। ਇਸ ਦੇ ਵਿੱਚ ਹੱਥ ਨਾਲ ਪੁਆਇੰਟ ਕੀਤੇ ਜਿਹੜੇ ਕਿ ਉਹ ਇਹਨਾਂ ਚੱਕਰ ਆਣੇ ਹੁਣੇ ਠੀਕ ਹੋ ਗਏ ਤੁਹਾਡੇ ਸਾਹਮਣੇ ਹੀ, ਮਤਲਬ ਮੈਂ ਇਹਦਾ ਹੱਥ ਨਾਲ ਕੀਤਾ ਸੀ। ਔਰ ਇਸ ਤੋਂ ਇਲਾਵਾ ਇਹਨਾਂ ਦੇ ਦ- ਲੱਤ ਤੇ ਦਰਦ ਆ ਰਹੀ ਸੀ, ਔਰ ਲੱਤ 'ਤੇ ਦਰਦ ਆ ਰਹੀ, ਗੋਡੇ 'ਚ ਦਰਦ ਆ ਰਹੀ ਸੀ, ਉਹ ਹੱਥ ਨਾਲ ਹੀ ਦਸ ਮਿੰਟ ਲਾਏ, ਦਸ ਮਿੰਟ ਦੇ ਨਾਲ ਲੱਤ ਵੀ ਹਲਕੀ ਹੋ ਗਈ ਆ, ਉਹ ਗੋਡੇ 'ਚ ਵੀ ਦਰਦ ਠੀਕ ਹੋ ਗਈ ਆ ਇਹਦਾ।
ਜੀ, ਮੈਂ ਦੇਖ ਰਿਹਾ ਸੀ ਤੁਸੀਂ ਅ, ਜੋ ਕੁਝ ਦਬਾ ਰਹੇ ਸੀ ਲੱਤ ਜਿੱਦਾਂ ਨਾ, ਕਿ ਇਹ ਕਿੱਦਾਂ ਮਤਲਬ ਕਿ ਦਿੱਕਤ ਆ ਜਿਹੜੀ ਉਹ ਸੋਲਵ ਹੁੰਦੀ ਆ?
ਇਹ ਆਪਣਾ ਨਰਵਸ ਸਿਸਟਮ ਬੰਦ ਹੁੰਦਾ ਹੈ। ਨਰਵਸ ਸਿਸਟਮ ਬੰਦ ਹੁੰਦਾ, ਉਹ ਬਲੌਕ ਹੋ ਜਾਂਦਾ, ਉਸੇ ਪੁਆਇੰਟਸ ਖੋਲ੍ਹੇ ਜਾਂਦੇ ਆ। ਪੁਆਇੰਟ ਖੋਲ੍ਹਣ ਦਾ ਜਿਹੜਾ ਕਿ ਨਰਵਸ ਸਿਸਟਮ ਦਾ ਬਲੱਡ ਬਲੋ ਫਲੋ ਹੋ ਜਾਂਦਾ, ਉਹਦੇ ਨਾਲ ਉਹ ਦਰਦ ਠੀਕ ਹੋ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਠੀਕ ਕਰ ਲੈਂਦੇ ਹਾਂ।
ਜਿਹੜੇ ਚੱਕਰ ਆਉਂਦੇ ਆ, ਉਹ ਵੀ ਇਸੇ ਕਾਰਨ ਹੁੰਦੇ ਆ?
ਹਾਂਜੀ, ਉਹ cervical ਕੇ ਕਾਰਨ ਚੱਕਰ ਹੁੰਦੇ ਆ, ਇੱਥੇ ਸਾਰਾ ਬਲੌਕ ਹੁੰਦਾ ਹੈ। ਉਹ ਨਰਵਸ ਸਿਸਟਮ ਜਿਹੜਾ ਕਿ ਖੋਲ੍ਹਿਆ ਗਿਆ, ਹੁਣ ਤੁਹਾਡੇ ਸਾਹਮਣੇ ਹੱਥ ਨਾਲ ਪੁਆਇੰਟ ਖੋਲ੍ਹੇ ਹੁੰਦੇ, ਮਤਲਬ ਉਹ ਪੁਆਇੰਟ ਖੋਲ੍ਹਣ ਦਾ ਜਿਹੜਾ ਕਿ ਨਰਵਸ ਸਿਸਟਮ ਚੱਲਿਆ, ਉਹਦਾ ਬਲੱਡ ਚੱਲ ਪਿਆ, ਉਹ ਚੱਕਰ ਆਣੇ ਠੀਕ ਹੋਏ। ਇਹ ਲਾਈਫ ਟਾਈਮ ਲਈ ਠੀਕ ਹੋਏ ਆ ਮਤਲਬ।
ਜੀ, cervical ਦਾ ਜਿੱਦਾਂ ਅਸੀਂ ਦੇਖਦੇ ਹਾਂ, ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ, ਤਕਰੀਬਨ ਜ਼ਿਆਦਾਤਰ ਲੋਕ ਇਸ ਦੇ ਨਾਲ ਪੀੜਤ ਆ, ਤਾਂ ਕੀ ਬਿਨਾਂ ਦਵਾਈਆਂ ਤੋਂ, ਬਿਨਾਂ ਕਿਸੇ ਟ੍ਰੀਟਮੈਂਟ ਤੋਂ, ਇਸ ਤਰੀਕੇ ਜਿੱਦਾਂ ਤੁਸੀਂ ਨਾਰਮਲ ਇੱਕ ਅ, ਜਿਹੜਾ ਪੁਸ਼ ਕਰ ਰਹੇ ਹੋ ਚੀਜ਼ ਨੂੰ, ਉਹਦੇ ਨਾਲ ਸੋਲਵ ਹੋ ਜਾਂਦੀ ਹੈ ਚੀਜ਼?
ਹਾਂਜੀ, ਬਿਲਕੁਲ ਹੁੰਦੀ ਹੈ, ਬਿਲਕੁਲ। ਆ- ਆਪ ਜੀ ਸਾਹਮਣੇ ਹੀ ਮਤਲਬ ਹੁਣ ਪੇਸ਼ੈਂਟ ਆਏ ਮੇਰੇ ਕੋਲ, ਹੋਰ ਵੀ ਆ ਰਹੇ ਹੈ, ਉਹ ਠੀਕ ਹੋ ਰਹੇ ਆ। ਅੱਜ ਜਿਵੇਂ ਗੋਲਡਨ ਹਾਰਟ ਤੇ ਆਪਣਾ ਇਹਨਾਂ ਨੇ ਮੈਨੂੰ ਯਾਨੀ ਕਿ ਇਨਵਾਈਟ ਕੀਤਾ, ਮੈਂ ਆਇਆ। ਇਹਨਾਂ ਮੈਂ thanks ਕਹਿੰਦਾ ਗੋਲਡਨ ਹਾਰਟ ਵਾਲਿਆਂ ਦਾ, ਬਹੁਤ ਨਾਈਸ ਪਰਸਨ ਹੈ, ਸੇਵਾ ਕਰ ਰਹੇ ਹੈ। ਇਹ ਆਪਣਾ ਅਪੋਲੋ ਵਾਲੇ ਵੀ ਇੱਥੇ, ਅਪੋਲੋ ਹਸਪੀਟਲ ਵਾਲੇ ਵੀ ਆਏ, ਇਹ ਸੇਵਾ ਕਰ ਰਹੇ ਆ। ਸੋ ਦੇ ਇਹਨਾਂ ਪਰਮਾਤਮਾ ਦਿਨ ਦੁਗਣੀ ਰਾਤ ਚੌਗਣੀ ਕਰੇ, ਜਿਹੜਾ ਕਿ ਸੇਵਾ 'ਚ ਤਰੱਕੀ ਪਾਉਣ। ਸੋ ਮੈਂ ਬੇਨਤੀ ਕਰਦਾ ਇਹਨਾਂ ਦੇ ਵਿੱਚ ਸਾਰੇ ਜਿਹੜੀ ਕਿ ਪੇਸ਼ੈਂਟ cervical ਦੀ ਪ੍ਰੋਬਲਮ ਦੀ ਹੈਗੀ ਹੈ, ਇਹ cervical ਦੀ ਪ੍ਰੋਬਲਮ ਮੰਨ ਲਓ ਬਾਅਦ ਚ ਦਰਦ ਵੀ ਆ ਰਹੀ ਹੈ, ਉਹ ਵੀ ਠੀਕ ਹੋ ਜਾਂਦੀ ਹੈ। ਬੈਕ ਪੇਨ ਕੋਈ ਵੀ ਹੈਗੀ ਹੈ, ਹੱਥ ਦੇ ਨਾਲ ਹੀ ਮਤਲਬ ਉਹ ਮੰਨ ਕੇ ਮੈਂ ਠੀਕ ਕਰ ਦਿੰਦਾ। ਔਰ ਲੱਤ ਦਰਦ ਆ ਰਹੀ ਹੈ ਜਾਂ ਗੋਡੇ ਦਰਦ ਆ ਰਹੀ ਹੈ, ਗੋਡੇ ਜਿੰਨੀ ਮਰਜ਼ੀ ਦਰਦ ਹੋਵੇ, ਉਹ ਵੀ ਠੀਕ ਹੋ ਜਾਂਦਾ ਜੀ। ਕਰਨ ਵਾਲਾ ਕੌਣ ਹੈ? ਪਰਮਾਤਮਾ।
ਗੋਡਿਆਂ ਦੇ ਮੰਨ ਲਓ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਾਂ ਕਿ ਉਹ ਦਿੱਕਤ ਕਹਿ ਰਹੇ ਹੋ ਤੁਸੀਂ?
ਹਾਂਜੀ, ਉਹ ਵੀ ਤੁਰਿਆ ਨਹੀਂ ਜਾਂਦਾ, ਮੰਨ ਲਓ ਗੋਡੇ ਗੋਡੇ ਇਸ ਤਰੀਕੇ ਨਾਲ ਵੀ ਇਸ ਤਰ੍ਹਾਂ ਵੀ ਹੈ, ਉਹ ਗੋਡੇ ਵੀ ਸਿੱਧੇ ਹੋ ਜਾਂਦੇ ਆ।
ਬੈਂਡ ਨਹੀਂ ਹੋ ਪਾਉਂਦੇ।
ਇਸ ਤਰੀਕੇ ਨਾਲ ਵੀ ਮਤਲਬ ਉਹ ਹੋ ਜਾਂਦੇ ਆ।
ਬਿਨਾਂ ਕਿਸੇ ਦਵਾਈ ਤੋਂ ਜੀ?
ਹਾਂ, ਬਿਨਾਂ ਹੀ ਕਿਸੇ ਦਵਾਈ ਤੋਂ। ਮੈਂ ਹੱਥ ਨਾਲ ਤੁਹਾਡੇ ਸਾਹਮਣੇ ਹੁਣ ਕੋਈ ਆਉਂਦਾ ਪੇਸ਼ੈਂਟ ਤੁਹਾਡੇ ਸਾਹਮਣੇ, ਮੈਂ ਗੋਡੇ ਤੋਂ ਹੁਣ ਇੱਕ ਪੇਸ਼ੈਂਟ ਆਇਆ ਸੀਗਾ, ਉਹ ਹੱਥ ਇਸ ਤਰ੍ਹਾਂ ਦੀ ਸੀ, ਹੁੰਦਾ ਨਹੀਂ ਸੀਗਾ, ਤੇ ਉਹ ਹੁਣੇ ਮਤਲਬ ਲੇਡੀ ਇੱਥੇ ਹੈਗੀ ਆ ਹਲੇ ਮੇਰੇ ਖਿਆਲ ਇੱਥੇ ਦੇਖ, ਉਹਨਾਂ ਹੱਥ ਵੀ ਬੈਂਡ ਹੋ ਗਿਆ ਤੇ ਇੱਥੇ ਦਰਦ ਵੀ ਹੁੰਦੀ ਸੀ, ਉਂਗਲਾਂ ਉਹ ਵੀ ਠੀਕ ਹੋ ਗਈਆਂ।
ਇਹ ਤਾਂ ਨਹੀਂ ਹੈ ਕਿ ਸ਼ਾਰਟ ਟਾਈਮ ਦਾ ਇਲਾਜ ਹੋਵੇ, ਘਰੇ ਜਾਣ, ਉਸ ਤੋਂ ਬਾਅਦ ਫੇਰ ਦਿੱਕਤ ਆ ਜੇ?
ਨਹੀਂ, ਇਹ ਕਿਉਂਕਿ ਨਰਵਸ ਸਿਸਟਮ ਚੱਲ ਪਿਆ, ਇਹ ਉਸ ਤਰ੍ਹਾਂ ਨਹੀਂ ਹੈ, ਇਹ ਪਰਮਾਨੈਂਟ।
ਇਹ ਇੱਕ ਵਾਰੀ ਦੇ ਨਾਲ ਹੀ ਸੈੱਟ ਹੋ ਜਾਏਗੀ ਪ੍ਰੋਬਲਮ ਜਾਂ ਦੁਬਾਰੇ ਵੀ ਕੋਈ ਟ੍ਰੀਟਮੈਂਟ ਲੈਣਾ ਪਏਗਾ?
ਹਾਂ, ਜੇ ਬਹੁਤ ਜ਼ਿਆਦਾ ਕਿਸੇ ਨੂੰ ਪ੍ਰੋਬਲਮ ਹੈਗੀ ਹੈ, ਉਹਦਾ ਦੁਬਾਰਾ ਲੈਣਾ ਪਊਗਾ। ਜਿਵੇਂ ਨਾਰਮਲ ਹੈਗਾ, ਥੋੜਾ ਬਹੁਤਾ ਠੀਕ ਹੋ ਜਾਂਦਾ ਨਾਲ ਦੀ ਨਾਲ ਹੀ।
ਕਿ ਇਹਦੇ ਤੋਂ ਜਿੱਦਾਂ ਅੱਗੇ ਆਪਾਂ ਕੋਈ ਬਚਾਅ ਰੱਖ ਸਕੀਏ ਘਰ ਦੇ ਵਿੱਚ, ਕੋਈ ਐਕਸਰਸਾਈਜ਼ ਵਗੈਰਾ ਹੈ ਜਿਹੜੀ ਬੰਦਾ ਆਮ ਆਪਣੇ ਘਰ ਦੇ ਵਿੱਚ ਕਰ ਸਕਦਾ, ਤਾਂ ਕਿ ਜਿਹਨੂੰ ਕੋਈ ਦਿੱਕਤ ਆਉਂਦੀ ਆ ਉਹਨੂੰ ਤੁਹਾਡੇ ਤੱਕ ਨਾ ਪਹੁੰਚਣਾ ਪਵੇ, ਘਰ ਦੇ ਵਿੱਚ ਹੀ ਸੋਲਵ ਹੋ ਜਾਵੇ?
ਬਿਲਕੁਲ ਚੰਗੀ ਗੱਲ ਕਿ ਮੈਨੂੰ ਵਧੀਆ ਲੱਗਿਆ। ਸੋ ਦੀ ਮ- ਘਰੇ ਹੀ ਆਪਾਂ ਕਰ ਸਕਦੇ ਹਾਂ, ਉਹ ਖੁਸ਼ੀ ਹੈ। ਆਪਾਂ ਆਪਾਂ ਖਾਣ ਪੀਣ ਜਿਹੜੇ ਕਿ ਠੀਕ ਕਰੀਏ, ਜਿਹੜੇ ਫਾਸਟ ਫੂਡ ਜਾਂ ਕੋਈ ਆਪਾਂ ਕੋਈ ਵੀ ਹੋਰ ਕੋਲਡ ਡਰਿੰਕ ਜਾਂ ਕੋਈ ਰੈਡੀਮੇਡ ਪੈਕਿੰਗ ਜੂਸ ਨਾ ਲਓ, ਘਰੇ ਰਹਿ- ਆਪਣਾ ਘਰੇ ਬਣਾ ਕੇ ਜੋ ਮਰਜ਼ੀ ਖਾਈ ਜਾਓ।
ਜੀ।
ਇਸ ਤਰੀਕੇ ਨਾਲ ਆਪਾਂ ਠੀਕ ਰਹਿ ਸਕਦੇ। ਪਲੱਸ ਆਪਾਂ ਘਰੇ ਸਿਲਵਰ ਦੇ ਬਰਤਨ ਕੱਢ ਦਿਓ ਬਾਹਰ। ਔਰ ਕਰਨਾ ਕੀ ਆਪਾਂ ਚਾਹ ਦਾ ਬਰਤਨ, ਮੈਂ ਬਰਤਨ ਬਾਰੇ ਵੀ ਦੱਸਾਂਗਾ, ਕਿਉਂਕਿ ਸਾਰੇ ਪੇਸ਼ੈਂਟ ਪਹਿਲਾਂ ਇਹ ਮੈਂ ਦੱਸਾਂ ਤਾਂ ਹੀ ਮੈਂ ਅਗਾਂਹ ਮੈਡੀਸਨ ਦਿੰਦਾ ਉਹਨੂੰ।
ਔਰ ਉਹ ਆਪਾਂ ਕਰਨਾ ਕੀ ਹੈ, ਆਪਾਂ ਚਾਹ ਵਾਸਤੇ ਪਿੱਤਲ ਦਾ ਬਰਤਨ ਲਿਆਉਣਾ, ਜੋ ਪੁਰਾਣੇ ਸੱਤਰ ਅੱਸੀ ਅੱਸੀ ਸਾਲ ਪਹਿਲਾਂ ਯੂਜ਼ ਕਰਦੇ ਸੀ। ਔਰ ਆਪਾਂ ਲੋਹੇ ਦੀ ਕੜਾਹੀ ਲੈਣੀ ਸਬਜ਼ੀ ਵਾਸਤੇ, ਦਹੀਂ ਵਾਸਤੇ ਮਿੱਟੀ ਦਾ ਭਾਂਡਾ ਲੈਣਾ, ਬਦਾਮ ਭਦਾਉਣ ਭਿਉਣ ਵਾਸਤੇ ਆਪਾਂ ਨੂੰ ਮਿੱਟੀ ਦਾ ਹੀ ਚਾਹੀਦਾ ਛੋਟਾ ਜਿਹਾ ਕਰੂਗਾ। ਔਰ ਦਾਲ ਵਾਸਤੇ ਮਿੱਟੀ ਦੀ ਤੌੜੀ ਚਾਹੀਦੀ, ਜਿਹੜੀ ਕਿ ਆਪਾਂ ਗੈਸ ਤੇ ਚੁੱਲ੍ਹੇ ਰੱਖੀ ਹੈ ਵੀ ਉਹ ਆਪਾਂ ਕਹਿ ਕੇ ਲਓ। ਇਹ ਚੀਜ਼ਾਂ ਆਪਾਂ ਨੂੰ ਛੁੱਟ ਗਈਆਂ, ਪੁਰਾਣੇ ਜ਼ਮਾਨੇ 'ਚ ਇਹ ਚੀਜ਼ਾਂ ਯੂਜ਼ ਕਰਦੇ ਸੀ। ਪ੍ਰੋਪਰ ਪ੍ਰੋਟੀਨ, ਕੈਲਸ਼ੀਅਮ ਔਰ ਆਇਰਨ ਮਿਲਦਾ। ਹੁਣ ਲੋਹੇ ਦੀ ਕੜਾਹੀ ਆ, ਜਦੋਂ ਕਹਿੰਦੇ ਇਹਦੇ 'ਚ ਲੋਹੇ ਦੀ ਕੜਾਹੀ 'ਚ ਇਹ ਤਾਂ ਕਾਲੀ ਹੋਈ ਦੀ ਸਬਜ਼ੀ, ਮੈਂ ਪੁੱਛਦਾ ਉਹਦੇ ਗਿਆ ਕੀ, ਕਹਿੰਦੇ ਆਇਰਨ। ਮੈਂ ਕਿਹਾ ਤੁਹਾਡੇ ਘਰੇ ਆਇਰਨ ਖੁਦ ਆਉਣਾ ਸ਼ੁਰੂ ਹੋ ਗਿਆ, ਜਿਹੜੀ ਕਿ ਐਚ ਬੀ ਕਮੀ ਹੈਗੀ ਹੈ ਮੰਨ ਲਓ, ਉਹ ਵੀ ਤੁਸੀਂ ਘਰੇ ਪੂਰੀ ਕਰ ਸਕਦੇ ਹੋ। ਕੈਲਸ਼ੀਅਮ ਦੀ ਕਮੀ ਹੈ, ਮਿੱਟੀ ਦੇ ਭਾਂਡੇ ਦਹੀਂ ਜਮਾ ਕੇ ਉਹ ਖਾਓ ਤੁਸੀਂ। ਜਦੋਂ ਤੁਸੀਂ ਥੋੜ੍ਹਾ ਚਮਚਾ ਹੀ ਖਾਓਗੇ, ਤੁਸੀਂ ਛੱਡਣੀ ਨਹੀਂ ਗੀ, ਤੁਸੀਂ ਕਹਿੰਦਾ ਮੈਂ ਤਾਂ ਖਾ ਹੀ ਲਵਾਂ ਸਾਰਾ, ਇੰਨੀ ਕੁ ਮਤਲਬ ਟੇਸਟੀ ਬਣ ਜਾਂਦੀ, ਭਰਪੂਰ ਮਾਤਰਾ ਦੀ ਕੈਲਸ਼ੀਅਮ ਉਹਦੇ ਚਲੀ ਜਾਂਦੀ।
ਜੀ
ਫਿਰ ਆ ਗਿਆ ਆਪਾਂ ਤੌੜੀ ਦੀ ਗੱਲ ਕਰਦੇ ਹਾਂ। ਤੌੜੀ ਗੈਸ 'ਤੇ ਚੁੱਲ੍ਹੇ ਰੱਖ ਕੇ ਬਣਾਓ, ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅੱਜ ਕੱਲ੍ਹ ਘਰ ਘਰ ਆਪਣੇ ਗੈਸ 'ਤੇ ਚੁੱਲ੍ਹੇ ਹੀ ਹੈ। ਫਿਰ ਉਹਦੇ ਬਣਾਓ, ਉਹਦੇ ਤੁਹਾਨੂੰ ਪ੍ਰੋਟੀਨ ਪਲੱਸ ਕੈਲਸ਼ੀਅਮ ਮਿਲੇਗਾ ਔਰ ਦਾਲ ਤੁਸੀਂ ਖਾਓਗੇ ਖੁਦ ਕਹੋਗੇ ਵਾਕਿਆ ਵੀ ਠੀਕ ਹੈ।
ਜੀ
ਇਹ ਆਪਾਂ ਇਸ ਤਰੀਕੇ ਨਾਲ ਪੁਰਾਣੇ ਦੌਰ 'ਚ ਆਉਣਾ ਪਏਗਾ, ਅੱਜ ਨਹੀਂ ਕੱਲ੍ਹ ਨੂੰ ਨਹੀਂ ਪਰਸੋਂ ਆਉਣਾ ਪਊਗਾ, ਕਿਉਂਕਿ ਪ੍ਰੋਬਲਮ ਬਹੁਤ ਹੋ ਰਹੀ ਹੈ, ਵੱਧ ਰਹੀ ਹੈ। ਇਹ ਆਪਾਂ ਨੂੰ ਕਰਨਾ ਪਊਗਾ। ਮੈਂ ਤੁਹਾਨੂੰ ਇੱਕ ਨੁਸਖਾ ਵੀ ਦੱਸੂਗਾ ਬਾਅਦ 'ਚ। ਪਹਿਲਾਂ ਮੈਂ ਇੱਕ ਗੱਲ ਬੇਨਤੀ ਕਰਾਂਗਾ ਸਾਰਿਆਂ ਨੂੰ, ਜਿੰਨੇ ਵੀ ਸੁਣ ਰਹੇ ਆ, ਮੈਂ ਬੇਨਤੀ ਕਰਾਂ ਆਪਾਂ ਚਿੜੀਆਂ 'ਚ ਚੋਗਾ ਤੇ ਪਾਣੀ ਜ਼ਰੂਰ ਪਾਇਆ ਕਰੋ ਉੱਪਰ, ਆਪਾਂ ਨੂੰ ਇਹ ਜ਼ਰੂਰ ਰੱਖਿਆ ਕਰੋ, ਕਿਉਂਕਿ ਆਪਣੇ ਵਾਸਤੇ ਜ਼ਰੂਰੀ ਹੈ, ਆਪਣੀ ਸਿਹਤ ਵਾਸਤੇ ਸਮਝੋ ਜ਼ਰੂਰੀ ਹੈ, ਕਿਉਂਕਿ ਆਪਾਂ ਇਹ ਉਹਨਾਂ ਨੂੰ ਪਾਵਾਂਗੇ ਉਹ ਆਪਾਂ ਨੂੰ ਸੀਸ ਦੇਣਗੇ। ਆਪਣੇ ਘਰ ਦੇ ਬਾਹਰ ਆਪਣਾ ਕੋਈ ਪਸ਼ੂ ਆ ਜਾਂਦਾ ਤੇ ਆਪਾਂ ਉਹਨੂੰ ਭਜਾ ਦਿੰਦੇ, ਨਹੀਂ, ਉਹ ਤੁਹਾਡੇ ਕੋਲ ਲੈਣ ਆਇਆ, ਉਹਨੂੰ ਤੁਸੀਂ ਪਾਣੀ ਬਾਲਟੀ ਭਰ ਕੇ ਉਹਦੇ 'ਤੇ ਰੱਖੋ, ਅੱਗੇ ਅੱਗੇ ਰੱਖੋ, ਉਹ ਇੱਕਦਮ ਗੜਾਗੜ ਪੀਏਗਾ, ਪਲੱਸ ਉਸ ਮੂੰਹ ਉੱਪਰ ਚੱਕੇਗਾ, ਮੂੰਹ ਚੱਕਣ ਤੋਂ ਬਾਅਦ 'ਚ ਉਹ ਤੁਹਾਡੇ ਵੇਖਿਆ ਤੁਹਾਨੂੰ ਸੀਸ ਦੇਗਾ।
ਜੀ
ਸੋ ਇਹ ਚੀਜ਼ਾਂ ਨੂੰ ਆਪਾਂ ਕਰਨਾ ਚਾਹੀਦਾ। ਗਰੀਨਰੀ ਲਿਆਓ ਵੱਧ ਤੋਂ ਵੱਧ, ਘਰੇ ਆਪਣੇ ਪੌਦੇ ਲਗਾਓ।
ਜੀ
ਇਹ ਚੀਜ਼ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ,
ਜੀ ਬਿਲਕੁਲ। ਤਾਂ ਮਾਤਾ ਜੀ, ਤੁਸੀਂ ਜ਼ਰੂਰ ਜਾਣਕਾਰੀ ਦਿਓ, ਜਿੱਦਾਂ ਡਾਕਟਰ ਸਾਹਿਬ ਕਹਿ ਰਹੇ ਤੁਹਾਨੂੰ ਦਿੱਕਤ ਸੀਗੀ ਤੇ ਹੁਣ ਇਹਨਾਂ ਨੇ ਜੋ ਅ, ਤੁਹਾਡੇ ਮਾਲਿਸ਼ ਵਗੈਰਾ ਕੀਤੀ ਹੈ ਜਿੱਦਾਂ, ਉਹਦੇ ਨਾਲ ਸੈੱਟ ਹੋ ਗਈ ਹੈ ਦਿੱਕਤ ਤੁਹਾਡੀ ਪ੍ਰੋਬਲਮ?
ਹਾਂਜੀ ਹਾਂਜੀ ਹਾਂਜੀ, ਸੈੱਟ ਹੋ ਗਈ ਜੀ।
ਹੁਣ ਅ, ਕਰ ਸਕਦੇ ਹੋ ਉੱਦਾਂ ਸਿਰ ਨੀਵਾਂ ਜੀ, ਤੁਸੀਂ ਕਰਕੇ ਦਿਖਾ ਸਕਦੇ ਇੱਕ ਅੱਧੀ ਵਾਰ?
ਹਾਂਜੀ ਹਾਂ, ਮੈਂ ਕਰ ਸਕਦੀ ਹਾਂ ਜੀ। ਹੂੰ।
ਤਾਂ ਬਿਲਕੁਲ ਜੀ, ਇਹ ਮਾਤਾ ਜੀ ਦੇਖ ਸਕਦੇ ਹੋ, ਇਹ ਪਹਿਲਾਂ ਇਹ ਦਿੱਕਤ ਜੋ ਆ ਰਹੀ ਸੀ ਇਸ ਤਰੀਕੇ ਨਹੀਂ ਕਰ ਪਾਉਂਦੀ, ਨੀਵੇਂ ਨਹੀਂ ਸੀ ਹੋ ਪਾਉਂਦੇ ਤੁਸੀਂ।
ਹਾਂਜੀ, ਐਵੇਂ ਜਦ ਮੈਂ ਥੱਲੇ ਨੂੰ ਐਨ ਨਿੰਮਦੀ ਸੀ, ਮੈਨੂੰ ਕੁਛ ਦੀਂਦਾ ਨਹੀਂ ਸੀ ਹੈਗਾ, ਅੱਖਾਂ ਮੂਹਰੇ ਹਨੇਰੀ ਹੋਈ ਆ ਜਾਂਦੀ ਸੀ।
ਅੱਛਾ ਜੀ, ਹੁਣ ਠੀਕ ਹੈ ਜੀ?
ਹਾਂਜੀ, ਹੁਣ ਠੀਕ ਆ ਜੀ ਮੈਂ।
ਹੂੰ ਮੈਂ ਪਹਿ- ਅ, ਤੁਸੀਂ ਆਂਟੀ ਪਹਿਲੀ ਵਾਰੀ ਕਰਵਾਇਆ ਜੀ ਇਲਾਜ ਇੱਦਾਂ ਜਾਂ ਪਹਿਲਾਂ ਵੀ ਕਦੇ ਕੋਈ ਇੱਦਾਂ ਇਲਾਜ ਕਰਵਾਇਆ?
ਹਾਂਜੀ, ਪਹਿਲੀ ਨਹੀਂ ਨਹੀਂ, ਪਹਿਲੀ ਵਾਰ ਕਰਵਾਇਆ।
ਕੋਈ ਦਵਾਈ ਵੀ ਦਿੱਤੀ ਹੈ ਜੀ ਉਹਨਾਂ ਨੇ?
ਨਹੀਂ ਜੀ ਨਹੀਂ, ਕੋਈ ਦਵਾਈ ਨਹੀਂ ਦਿੱਤੀ ਜੀ, ਪਹਿਲੀ ਵਾਰ ਕਰਾਇਆ ਜੀ।
ਹੂੰ ਤਾਂ ਡਾਕਟਰ ਸਾਹਿਬ ਜਿੱਦਾਂ ਜੀ ਅ, ਜਿੱਦਾਂ ਇਹਨਾਂ ਨੇ ਦੱਸਿਆ ਕਿ ਤੁਸੀਂ ਹੁਣੇ ਇਲਾਜ ਕੀਤਾ, ਜਿੱਦਾਂ ਅਸੀਂ ਵੀ ਦੇਖ ਰਹੇ ਸੀ, ਚਲੋ ਸਾਨੂੰ ਵੀ ਲੱਗਿਆ ਕਿ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਆ।
ਜ਼ਰੂਰ ਪਹੁੰਚਣੀ ਚਾਹੀਦੀ ਹੈ।
ਤਾਂ ਕੋਈ ਜਿੱਦਾਂ ਮੈਂ ਪਹਿਲਾਂ ਵੀ ਪੁੱਛਿਆ ਸੀਗਾ ਕਿ ਲੋਕ ਅਗਰ ਘਰੇ ਕੋਈ ਐਕਸਰਸਾਈਜ਼ ਕਰਨਾ ਚਾਹੁੰਦੇ, ਜਿੱਦਾਂ ਤੁਸੀਂ ਇੱਕ ਫੂਡ ਦੇ ਬਾਰੇ ਦੱਸ ਦਿੱਤਾ ਵਾ, ਤਾਂ ਐਕਸਰਸਾਈਜ਼ ਕੋਈ ਹੈ ਜਿੱਦਾਂ ਕੋਈ ਕੰਮਕਾਰ ਵਾਲਾ ਬੰਦਾ, ਕਈ ਜਿੱਦਾਂ ਪੀਸੀ ਦੇ ਉੱਪਰ ਬੈਠ ਕੇ ਕੰਮ ਕਰਦੇ ਆ, ਮੰਨ ਲਓ ਕੰਪਿਊਟਰ ਵਗੈਰਾ ਦੇ ਉੱਪਰ ਕੰਮ ਕਰਦੇ ਆ, ਕੋਈ ਦਫ਼ਤਰੀ ਕੰਮਕਾਰ ਕਰਦੇ ਆ, ਤਾਂ ਉਹਨਾਂ ਦੇ ਲਈ ਕੋਈ ਅ, ਸ- ਇੱਥੇ ਕੋਈ ਟਿਪ ਹੋਵੇ ਤੁਹਾਡੀ?
ਰਾਈਟ ਰਾਈਟ, ਬਿਲਕੁਲ ਠੀਕ ਹੈ ਜੀ। ਮੈਂ ਇਹੀ ਜਿਹੜੇ ਕਿ ਕੰਪਿਊਟਰ ਕੰਮ ਕਰ ਰਹੇ ਆ, ਜਿਵੇਂ ਤੁਸੀਂ ਕਿਹਾ, ਰਾਈਟ, ਬਹੁਤ ਵਧੀਆ ਲੱਗਿਆ ਮੈਨੂੰ ਵੀ। ਆਹ ਚੀਜ਼ ਆਪਾਂ ਇਸ ਤਰੀਕੇ ਨਾਲ ਆਪਾਂ ਕਰਨੀ ਹੈ, ਇਸ ਤਰ੍ਹਾਂ ਬਣਾ ਲੈਣਾ, ਇਸ ਨੂੰ ਦਬਾਉਣਾ, ਦਬਾਉਣਾ, ਕਮ ਸੇ ਕਮ ਅੱਧਾ ਮਿੰਟ ਦਬਾਉਣਾ, ਪ੍ਰੈਸ ਕਰਨਾ, ਉਸ ਢਿੱਲਾ ਛੱਡ ਦੇਣਾ, ਫਿਰ ਦਬਾਉਣਾ ਕਮ ਸੇ ਕਮ ਪੰਦਰਾਂ ਵਾਰ।
ਜੀ ਜੀ
ਸੈਕੰਡ ਆ ਗਿਆ ਇੱਥੇ, This one, ਇੱਥੇ ਵੀ ਆਪਾਂ ਇਸ ਤਰੀਕੇ ਨਾਲ ਨੱਪਾਂਗੇ ਇਹਨੂੰ।
ਜੀ। ਥੋੜਾ ਘੁੰਮ ਕੇ ਦਿਖਾ ਦਿਓ ਜੀ ਇੱਕ ਵਾਰ ਕੈਮਰੇ ਵੱਲ ਨੂੰ।
ਲਓ ਜੀ, ਇਸ ਤਰੀਕੇ ਨਾਲ ਆਪਾਂ ਦਬਾਵਾਂਗੇ ਤੇ ਫਿਰ ਉਸ ਤੋਂ ਬਾਅਦ ਛੱਡ ਦੇਣਾ ਢਿੱਲਾ, ਪੰਦਰਾਂ ਵਾਰ ਕਰਨਾ।
ਜੀ। ਬੈਕ। ਜੀ।
ਫਿਰ ਆ ਗਿਆ ਹੈੱਡ ਤੇ ਇਸ ਤਰ੍ਹਾਂ, ਫਿਰ ਆ ਗਿਆ ਆਪਾਂ ਮੱਥੇ ਤੇ, ਯਾਨੀ ਕਿ ਆਪਾਂ ਇਹ ਅੱਧਾ ਅੱਧਾ ਮਿੰਟ ਆਪਾਂ ਇਸ ਨੂੰ ਪ੍ਰੈਸ ਕਰਨਾ ਔਰ ਯਾਨੀ ਛੱਡ ਦੇਣਾ, ਪੰਦਰਾਂ ਪੰਦਰਾਂ ਵਾਰ ਕਰਨਾ।
ਜੀ। ਜੀ।
ਇਹ ਆਪਾਂ ਰੋਜ਼ ਦਿਨ 'ਚ ਤਿੰਨ ਚਾਰ ਵਾਰੀ ਕਰਨਾ ਚਾਹੀਦਾ।
ਜੀ।
ਔਰ ਪਾਣੀ ਆਪਾਂ ਨੂੰ ਜਿਹੜਾ ਕਿ ਬੈਠ ਕੇ ਪੀਣਾ ਚਾਹੀਦਾ, ਪਾਣੀ ਨਾਰਮਲ ਪੀਣਾ ਚਾਹੀਦਾ, ਘੜੇ ਦਾ ਪਾਣੀ ਪੀਣਾ ਚਾਹੀਦਾ। ਇਹ ਜ਼ਰੂਰੀ ਉਹਨਾਂ ਵਾਸਤੇ ਜ਼ਰੂਰੀ ਹੈ ਚੀਜ਼ਾਂ ਮਤਲਬ।
ਇਹ cervical ਵਗੈਰਾ ਦੀ ਜੇ ਕਿਸੇ ਨੂੰ ਦਿੱਕਤ ਆ ਜਾਂ ਚੱਕਰ ਵਗੈਰਾ ਹੁੰਦਾ, ਉਹਦੇ ਲਈ ਇਹ ਚੀਜ਼ ਬੈਟਰ ਹੋਏਗੀ?
ਬਿਲਕੁਲ ਬਿਲਕੁਲ, cervical ਲਈ, ਚੱਕਰ ਲਈ ਔਰ ਮਾਈਗ੍ਰੇਨ ਦੇ ਲਈ, ਬ੍ਰੇਨ ਦੀ ਕੋਈ ਪ੍ਰੋਬਲਮ ਹੈ, ਮੰਨ ਲਓ ਕੋਈ ਪ੍ਰੋਬਲਮ, ਆਪਾਂ ਨੂੰ ਇਹ ਕਰ ਲੈਣਾ।
ਜੀ।
ਜੇ ਮੰਨ ਲਓ ਕਿ ਫਾਇਦਾ ਨਹੀਂ ਹੁੰਦਾ, ਨੁਕਸਾਨ ਵੀ ਨਹੀਂ ਹੈ।
ਹੂੰ।
ਸਿੰਪਲ ਜਿਹੀ ਗੱਲ ਹੈ, ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ ਵੀ, ਇਹਦੇ ਐਕਸਰਸਾਈਜ਼ ਹੈ।
ਐਕਸਰਸਾਈਜ਼ ਹੈ।
ਹਾਂ, ਬਾਕੀ ਇੱਕ ਹੋਰ ਮੈਂ ਦੱਸਣਾ, ਆਪਾਂ ਨੂੰ ਇਹਦੇ 'ਚ ਆਪਾਂ ਨੂੰ ਲੈਣਾ ਕੀ ਚਾਹੀਦਾ। ਆਪਾਂ ਨੂੰ ਜਿਹੜਾ ਕਿ ਰੋਜ਼ ਲੈਣਾ ਚਾਹੀਦਾ ਦਸ ਗ੍ਰਾਮ ਪੁਦੀਨਾ, ਸੌਰੀ ਸੌ ਗ੍ਰਾਮ ਪੁਦੀਨਾ, ਸੌ ਗ੍ਰਾਮ ਧਨੀਆ, ਦੋ ਪਿਆਜ਼, ਇੱਕ ਚੁਕੰਦਰ ਔਰ ਇੱਕ ਖੀਰਾ।
ਜੀ।
ਆਪਾਂ ਇਹਨੂੰ ਕੱਟ ਕੇ ਬਰੀਕ ਥੋੜ੍ਹਾ ਸਾਫ਼ ਕਰਕੇ ਕੱਟ ਕੇ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਮਿਕਸੀ 'ਚ। ਪੰਜ ਸੱਤ ਆਵਲੇ ਪਾ ਲੈਣੇ, ਜੇ ਆਵਲੇ ਨਹੀਂ ਮਿਲਦੇ ਉਹ ਨਿੰਬੂ ਦਾ ਮੈਂ ਬਾਅਦ ਵਿੱਚ ਦੱਸ ਬਾਅਦ 'ਚ ਦੱਸਾਂਗਾ ਤੁਹਾਨੂੰ। ਇਹ ਆਪਾਂ ਯਾਨੀ ਕਿ ਉਹਨੂੰ ਪੀਸ ਲੈਣਾ ਚੰਗੀ ਤਰ੍ਹਾਂ ਪੀਸ ਕੇ, ਐਂ ਬਿਲਕੁਲ ਪੀਸ ਕੇ ਆਪਾਂ ਉਹਨੂੰ ਕੱਚ ਦੇ ਭਾਂਡੇ 'ਚ ਫਰਿੱਜ ਰੱਖ ਲੈਣਾ।
ਜੀ।
ਜਦੋਂ ਆਪਾਂ ਪੀਣਾ, ਗਲਾਸ ਲੈਣਾ, ਦੋ ਤਿੰਨ ਚਮਚ ਪਾ ਲੈਣੇ ਗਲਾਸ ਦੇ ਵਿੱਚ। ਫਿਰ ਉਸ ਤੋਂ ਬਾਅਦ ਉਹਨੇ ਕਾਲਾ ਨਮਕ, ਕਾਲੀ ਮਿਰਚ ਪਾਓ ਅਤੇ ਪਾਣੀ ਪਾ ਲਓ। ਪਾਣੀ ਪਾ ਕੇ ਉਹਨੂੰ ਹਿਲਾ ਕੇ ਪੀਓ ਰੋਜ਼। ਜੇ ਪਹਿਲਾਂ ਆਪਾਂ ਆਵਲਾ ਨਹੀਂ ਪਾਇਆ, ਆਪਾਂ ਨੂੰ ਬਾਅਦ 'ਚ ਅੱਧਾ ਨਿੰਬੂ ਪਾ ਲਓ ਗਲਾਸ ਦੇ ਵਿੱਚ ਨਾਲ। ਇਹ ਆਪਾਂ ਰੋਜ਼ ਦੇ ਦੋ ਤਿੰਨ ਗਲਾਸ ਪੀਣੇ ਸ਼ੁਰੂ ਕਰ ਦਿਓ, ਤੁਸੀਂ ਪਹਿਲੇ ਦਿਨ ਹੀ ਕਹੋਗੇ ਵਾਕਿਆ ਵੀ ਇੱਕ ਬਹੁਤ ਵਧੀਆ ਚੀਜ਼ ਹੈਗੀ ਹੈ। ਆਪਣੀ ਮਤਲਬ ਲੀਵਰ ਲਈ, ਪੇਟ ਦੇ ਲਈ ਬਹੁਤ ਵਧੀਆ ਚੀਜ਼ ਹੈ।
ਜੀ।
ਹਰ ਤਰ੍ਹਾਂ ਦੀ ਪ੍ਰੋਬਲਮ ਹੈ ਠੀਕ ਕਰਦੀ ਜੇ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਕਰਨਾ ਚਾਹੀਦਾ ਇਸ ਦੇ ਵਿੱਚ। ਜੇ ਕਿਸੇ ਦੇ ਐਚ ਬੀ ਦੀ ਕਮੀ ਹੈਗੀ, ਖੂਨ ਦੀ ਕਮੀ ਹੈਗੀ, ਤਾਂ ਆਪਾਂ ਸੌ ਗ੍ਰਾਮ ਇਹਦੇ ਪਾਲਕ ਐਡ ਕਰ ਸਕਦੇ ਹਾਂ। ਸੌ ਗ੍ਰਾਮ ਪਾਲਕ ਐਡ ਕਰਨ ਨਾਲ ਆਪਣੀ ਜਿਵੇਂ ਕਿ ਆਮ ਤਕਰੀਬਨ ਅੱਜ ਕੱਲ੍ਹ ਚੱਕਰ ਆਉਂਦੇ ਆ ਜਾਂ ਅਨੀਮੀਆ ਹੈਗਾ ਜਾਂ ਆਪਣਾ ਐਚ ਬੀ ਦੀ ਕਮੀ ਹੈ, ਉੱਥੇ ਆਪਾਂ ਇਹ ਪੂਰੀ ਕਰ ਸਕਦੇ ਹਾਂ।
ਜੀ।
ਤਿੰਨ ਚਾਰ ਮਹੀਨੇ ਖੁਦ ਆਪ ਖੁਦ ਕਹੇਗਾ ਪੇਸ਼ੈਂਟ ਮੈਂ ਠੀਕ ਹੋਣਾ।
ਜੀ।
ਛਾਈਆਂ ਵੀ ਹੈਗੀਆਂ ਫੇਸ 'ਤੇ, ਉਹ ਵੀ ਇਸ ਤਰੀਕੇ ਨਾਲ ਠੀਕ ਹੋ ਸਕਦੀਆਂ।
ਜੀ। ਸਰ, ਇੱਕ ਆਖਰੀ ਸਵਾਲ ਹੈ, ਪੇਸ਼ੈਂਟ ਬਹੁਤ ਵੇਟ ਕਰ ਰਹੇ ਆ। ਇੱਕ ਆਖਰੀ ਚੀਜ਼ ਪੁੱਛੂਗਾ, ਜਿੱਦਾਂ ਤੁਸੀਂ ਅ, ਜੋ ਇਲਾਜ ਕਰ ਰਹੇ ਹੋ cervical ਦਾ ਜਾਂ ਪੇਨ ਨੂੰ ਲੈ ਕੇ, ਕੀ ਇਹਦੇ ਵਿੱਚ ਕੋਈ ਏਜ ਫੈਕਟਰ ਤਾਂ ਨਹੀਂ ਹੈ ਕਿ ਮੰਨ ਲਓ ਅਗਰ ਜ਼ਿਆਦਾ ਏਜ ਹੈ ਕਿਸੇ ਦੀ, ਉਹਦੇ ਲਈ ਵੀ ਇਹ ਇਲਾਜ ਕਾਮਯਾਬ ਹੋਏਗਾ?
ਹਾਂਜੀ, ਇਹ ਮਤਲਬ ਹਰ ਕੋਈ ਬੰਦਾ ਕਰ ਕਰਾ ਸਕਦਾ ਹੈ ਟਰੀਟਮੈਂਟ, ਹਰ ਏਜ 'ਤੇ ਕਰਾ ਸਕਦਾ, ਕੋਈ ਗੱਲ ਨਹੀਂ। ਕਿਉਂ ਓਲਡ ਏਜ 'ਤੇ ਜ਼ਿਆਦਾ ਪ੍ਰੋਬਲਮ ਹੋ ਜੇ।
ਜੀ।
ਮੈਂ ਚਲੋ ਓਲਡ ਏਜ ਕਹਿੰਦਾ, ਅੱਜ ਕੱਲ੍ਹ ਤਾਂ ਮੇਰੇ ਕੋਲ ਵੀਹ ਵੀਹ ਸਾਲ ਦੇ ਵੀ ਮਤਲਬ ਨੌਜਵਾਨ ਵੀ ਆ ਰਹੇ।
ਬਿਲਕੁਲ, ਨੌਜਵਾਨਾਂ 'ਚ ਵੀ ਦਿੱਕਤ ਹੈ।
ਸੋ ਆਪਾਂ ਹਰ ਬੰਦਾ ਇਹ ਕਰਾ ਸਕਦਾ ਟਰੀਟਮੈਂਟ।
ਜੀ, ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ, ਬੜੇ ਮਰੀਜ਼ ਤੁਹਾਡੀ ਵੇਟ ਕਰ ਰਹੇ ਆ। ਤਾਂ ਦੱਸ ਦਈਏ ਜੀ, ਗੋਲਡਨ ਹਾਰਟ ਦੇ ਵਿੱਚ ਮੌਜੂਦ ਆ ਰਾਮ ਸਿੰਘ ਰਾਣਾ ਜੀ ਦਾ ਨਾਮ ਤੁਸੀਂ ਅਕਸਰ ਕਿਸਾਨ ਅੰਦੋਲਨ ਦੇ ਵਿੱਚ ਸੁਣਿਆ ਹੋਵੇਗਾ। ਤਾਂ ਉਹਨਾਂ ਦੀ ਹੀ ਇਹ ਅ, ਜੋ ਇੱਥੇ ਢਾਬਾ ਹੈ ਇੱਕ, ਉਹਦੇ ਵਿੱਚ ਇੱਕ ਚੈੱਕਅਪ ਕੈਂਪ ਲਗਾਇਆ ਗਿਆ ਤੇ ਇੱਥੇ ਡਾਕਟਰ ਸਾਹਿਬ ਪਹੁੰਚੇ ਆ।
ਅਪੋਲੋ ਹਸਪੀਟਲ ਦੇ ਜਿਹੜਾ ਸਟਾਫ ਇੱਥੇ ਪਹੁੰਚਿਆ ਹੋਇਆ ਵਾ, ਬਲੱਡ ਕੈਂਪ ਲੱਗਿਆ ਤੇ ਨਾਲ ਨਾਲ ਚੈੱਕਅਪ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਡਾਕਟਰ ਸਾਹਿਬ ਦੇ ਵੱਲੋਂ ਬੜੀ ਵਧੀਆ ਜਾਣਕਾਰੀ ਦਿੱਤੀ ਗਈ ਹੈ। ਤੇ ਜਾਣਕਾਰੀ ਜੇ ਪਸੰਦ ਆਈ ਆ ਤਾਂ ਇਸ ਸੰਬੰਧੀ ਜਾਂ ਕੋਈ ਤੁਹਾਡੇ ਮਨ ਦੇ ਵਿੱਚ ਸੁਝਾਅ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖ ਦਲੇ।